ਮੈਂ ਰੱਬ ਦਾ ਨਾਮ ਲਵਾਂਗਾ ਜੀ ਪਹਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਦੇ ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਜੈ ਕਬੀਰ ਧੰਨ ਕਬੀਰ, ਜੈ ਕਬੀਰ ਧੰਨ ਕਬੀਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲਓ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚਾ ਤੇ ਦਰਬਾਰ ਕੀ ਜੈ।
ਬੋਲ ਸਾਚੇ ਦਰਬਾਰ ਕੀ ਜੈ।
ਦੇਖੋ, ਮੈਂ ਚਿੰਤਪੁਰਨੀ ਮਾਤਾ ਦਾ ਭਗਤ ਆ। ਜੇ ਕੋਈ ਮੈਨੂੰ ਇੱਕ ਰੁਪਇਆ ਦਿੰਦਾ, ਉਹਦਾ ਦਸ ਰੁਪਏ ਫਾਇਦਾ ਹੁੰਦਾ ਵਾ। ਜੇ ਕੋਈ ਸੌ ਰੁਪਏ ਦਿੰਦਾ, ਉਹਦਾ ਹਜ਼ਾਰ ਰੁਪਏ ਫਾਇਦਾ ਹੁੰਦਾ। ਲੋਕ ਮੇਰੀ ਮਦਦ ਕਰ ਰਹੇ ਆ, ਲੋਕਾਂ ਨੇ ਮੈਨੂੰ ਸ- ਜਿਤਾਇਆ ਵਾ। ਉਹ ਲੋਕੀ ਜਿਤਾ ਕੇ ਛੱਡਣਗੇ। ਸਿਰਫ ਪਾਰਟੀਆਂ ਕੇ ਧੋਖੇਬਾਜ਼ੀ ਮਾੜੀ ਜੀ ਨਾ ਕਰ ਲੈਣ, ਇਹ ਧੋਖਾ ਕਰਨਗੀਆਂ। ਮੈਨੂੰ ਪਤਾ ਹੈ, ਇਹਨਾਂ ਨੇ ਰਾਜਨੀਤੀ ਅਪਣਾਉਣੀ ਹੈ। ਇਹ ਰਾਜਨੀਤੀ ਅਪਣਾ ਕੇ ਮੈਨੂੰ ਫੇਲ ਕਰਨਾ ਚਾਹੁੰਦੇ ਆ, ਪਰ ਮੈਂ ਫੇਲ ਨਹੀਂ ਹੋਊਂਗਾ, ਮੈਂ ਪਾਸ ਹੋਊਂਗਾ। ਦੇਖੋ, ਮੈਂ ਜਿੱਤ ਗਿਆ ਤਾਂ ਹੋਣੀ ਤੁਹਾਨੂੰ ਜਿੱਤ ਦਾ ਐਲਾਨ ਦਿਖਾਊਂਗਾ। ਮੈਂ ਵੱਡੀ ਲੀਡ ਜ਼ਿਆਦਾ, ਮੇਰੇ ਤੋਂ ਪਿੱਛੇ ਆਓ।
ਤੁਹਾਡੇ ਤੋਂ ਪਿੱਛੇ ਨੇ?
ਹਾਂਜੀ।
ਪਿੱਛੇ ਕਿੰਨੇ ਤੁਹਾਨੂੰ ਵੋਟਾਂ
ਉਹ ਭਾਈ ਸਾਰੇ ਪਿੱਛੇ ਆ ਮੈਂ ਤੋਂ, ਮੈਂ ਜਿੱਤਿਆ ਪਿਆ ਵਾਂ।
ਅੱਛਾ।
ਆ ਹੁਣ ਦੇਖੋ, ਐਲਾਨ ਹੋ- ਐਲਾਨ ਹੋਣਾ ਬਾਕੀ ਆ ਔਰ ਇਹਨਾਂ ਨੇ ਕਿਤੇ ਗੜਬੜੀ ਮਾੜੀ ਜਿਹੀ ਕੀਤੀ ਹੈਗੀ ਆ, ਮੈਨੂੰ ਸ਼ੱਕ ਆ, ਹੈਗਾ ਕਿ ਨਹੀਂ?
ਆਪਾਂ ਤਿੰਨ ਦਿਨ ਤੋਂ ਮਸ਼ੀਨਾਂ ਦੀ ਰਖਵਾਲੀ ਕਰ ਰਹੇ ਹਾਂ।
ਤਿੰਨ ਦਿਨਾਂ ਦੀ ਤਿੰਨ ਦਿਨਾਂ ਤੋਂ ਮਸ਼ੀਨਾਂ ਰਖਵਾਲੀ ਕੀਤੀ ਆ। ਸਾਡੇ ਜਾਣ ਤੋਂ ਬਾਅਦ ਇਹ ਮਾੜੀ ਜਿਹੀ ਗੜਬੜੀ ਕੀਤੀ ਹੋਵੇ, ਕੁਝ ਕਹਿ ਨਹੀਂ ਸਕਦੇ।
ਕਿਸ ਤਰ੍ਹਾਂ ਬਾਕੀ ਲੀਡਰ
ਗੜਬੜੀ ਕਰ ਦਿੰਦੇ ਆ ਵੱਡੇ ਵੱਡੇ ਲੀਡਰ ਜਿਹੜੇ ਆ। ਦੇਖੋ, ਮੈਂ ਤੇ ਇਹ ਸਰਕਾਰ ਨੂੰ ਇਹ ਕਹਿੰਦਾ ਕਿ ਇੱਕ ਇੱਕ ਐਫ ਆਰ ਕਾਪੀ ਲਿਖਾ ਲਓ, ਉਹ ਤੇ ਪੱਕਾ ਨੀਟੂ ਨਾਮ ਲਿਖਾ ਲਓ। ਜੇ ਕਿਸੇ ਦਾ ਪੈਟਰੋਲ ਖਤਮ ਹੋ ਜਾਂਦਾ, ਉਹ ਵੀ ਨੀਟੂ ਨੇ ਖਤਮ ਕੀਤਾ ਵਾ। ਜੇ ਕਿਸੇ ਦਾ ਨਾਲਾ ਚੋਰੀ ਹੁੰਦਾ, ਉਹ ਵੀ ਨੀਟੂ ਨੇ ਕੀਤਾ। ਜੇ ਕਿਸੇ ਦੀ ਬਨੈਣ ਚੋਰੀ ਹੁੰਦੀ ਆ, ਉਹ ਵੀ ਨੀਟੂ ਨੇ ਕੀਤਾ ਵਾ। ਜੇ ਕਿਤੇ ਗੰਦ ਪਿਆ, ਇਹ ਮੇਰੇ ਪਿੱਛੇ ਪਤਾ ਨਹੀਂ ਕਿਉਂ ਪਿਆ, ਮੇਰੀ ਐਫ ਆਰ ਕਾਪੀ ਕਟਾਉਣ ਨੂੰ ਕਿਉਂ ਬੈਠੇ ਆ। ਔਰ ਇੱਕ ਸਾਡੇ ਭਰਾ ਸਾਡੇ ਪੰਜਾਬ ਦੀ ਜਵਾਨੀ ਬਚਾਉਣ ਨੂੰ ਬੈਠੇ ਆ। ਔਰ ਅ, ਸਾਡੇ ਅ, ਸ- ਸ- ਸੰਧੂ ਸਿੱਧੂ ਸਾਹਿਬ ਫਾਰਮ ਹਾਊਸ ਔਰ ਸ਼ੇਰਾ ਭਾਜੀ ਸਾਡੇ ਔਰ ਸਾਡੇ ਚਿੰਕੂ ਸ਼ੀਸ਼ਿਆਂ ਵਾਲੇ ਸਾਡੇ ਦੁੱਗਲ ਭਾਜੀ ਨੇ, ਮੇਰੀ ਮੋਟਰਸਾਈਕਲ ਖਰਾਬ ਹੋ ਗਈ, ਚਾਂਪਾ ਵਾਲੇ ਦੁੱਗਲ ਭਾਜੀ ਫ- ਫਗਵਾੜਾ ਗੇਟ ਚੌਂਕ ਦੇ ਵਿੱਚ, ਉਹਨਾਂ ਨੇ ਮੈਨੂੰ ਅ, ਐਕਟਿਵਾ ਉਹਨਾਂ ਨੇ ਦਿੱਤੀ। ਹੁਣ ਕਹਿੰਦਾ ਐਕਟਿਵਾ ਲੈ ਕੇ ਜਲਦੀ ਜਾ। ਨਹੀਂ, ਕਹਿੰਦਾ ਜੀ ਜਾ। ਮੈਂ ਕਿਹਾ ਵੋਟਾਂ ਗਿਣਦੀਆਂ, ਮੈਂ ਭਾਈ ਲੇਟ ਹੋਣ ਡਿਆ। ਕਹਿੰਦਾ ਤੂੰ ਮੇਰੀ ਐਕਟਿਵਾ ਲੈ ਜਾ। ਭਾਜੀ ਮਹਿੰਦਰ ਭਗਤ ਮੇਰੇ ਪਿੱਛੇ ਆ, ਅੱਗੇ ਨਹੀਂ ਜਾ ਸਕਦਾ ਕਦੇ ਜ਼ਿੰਦਗੀ 'ਚ।
ਅੱਛਾ।
ਕੋਈ ਇੱਕ ਅੱਧਾ ਰਾਉਂਡ ਹੋ ਸਕਦਾ।
ਨਹੀਂ, ਉਹ ਇੱਕ ਅੱਧਾ ਰਾਉਂਡ ਹੋ ਸਕਦਾ, ਬਹੁਤਾ ਜਿੱਤ ਨਹੀਂ ਸਕਦਾ। ਮੇਰੇ ਤੋਂ ਜਿੱਤਣਾ ਮੁਸ਼ਕਲ ਆ।
ਐਲਾਨ ਹੋਣਾ ਬਾਕੀ ਹੈ ਅਜੇ, ਸਾਨੂੰ ਹੌਸਲਾ ਪੂਰਾ ਹੈ।
ਵੋਟਾਂ ਉਹਨੇ ਦਸ ਵਾਰ।
ਜੇ ਐਤਕੀ ਦੇ ਐਤਕੀ ਫਿਰ ਦੇਖੋ ਨੀਟੂ ਕੀ ਕਰੂਗਾ ਫਿਰ, ਨਹੀਂ ਤੇ ਜੇ ਹਾਰ ਗਿਆ ਨੀਟੂ ਐਤਕੀ ਬੱਕਰੇ ਕੁਛ ਜਲਵਾਈ ਆ।
ਨਹੀਂ ਕੀ ਕਰੇਗਾ?
ਤੇ ਨੀਟੂ ਅੱਜ ਅੱਜ ਨੀਟੂ ਤੁਹਾਨੂੰ ਦਿਖਾ ਦੂਗਾ ਜਲਵਾ ਆਪਣਾ।
ਐਤਕੀ ਕੁੜਤਾ ਪਜਾਮਾ ਨਵਾਂ ਪਾਇਆ।
ਮੈਂ ਕਿਹਾ ਚਿੱਕੜ ਦੇ ਵਿੱਚ ਹੀ ਨੀਟੂ, ਅੱਜ ਨੀਟੂ ਚਿੱਕੜ ਦੇ ਵਿੱਚ ਹੀ ਨਹਾ ਕੇ ਜਾਊਗਾ।
ਪਰ ਤੁਸੀਂ ਤਾਂ ਕਹਿਤਾ ਸੀ ਮੇਰੇ ਭਾਂਡੇ ਵੇਖ ਕੇ ਮੈਂ ਚੋਣ ਲੜਨੀ ਨਹੀਂ, ਤੁਸੀਂ ਵੀ ਬਾਕੀ ਲੀਡਰਾਂ ਨੂੰ ਬੋਲਦੇ।
ਭਾਬੀ ਚੁੰਮੇ ਵਾਲੀ ਦਲਜੀਤ ਦੀ ਫਿਲਮ ਚ ਆਈ ਸੀ, ਉਹ ਵੀ ਆਈ ਆ। ਨੀ ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ 'ਚ ਮੈਂ ਆਇਆ। ਅਗਲੋਂ ਮੈਨੂੰ ਵੱਡੀਆਂ ਵੱਡੀਆਂ ਫਿਲਮਾਂ ਹੋਰ ਮਿਲ ਗਈਆਂ ਵਾ, ਮੈਨੂੰ ਡਰਨ ਦੀ ਲੋੜ ਨਹੀਂ ਹੈਗੀ।
ਸਮਰਥਨ ਦੇਣ ਵਾਲੇ ਕਿੱਥੇ ਨੇ? ਨਾਲ ਇਕੱਲੇ ਹੀ ਆਏ ਹੋ ਅੱਜ?
ਨਹੀਂ ਭਾਈ, ਸਾਰੇ ਸਮਰਥਨ ਹੋ ਗਿਆ ਭਾਜੀ।
ਪ੍ਰਧਾਨ ਸਾਹਿਬ ਵੀ ਆਏ ਨੇ, ਸਾਡੇ ਸਰਦਾਰ ਸੁੱਚਾ ਸਿੰਘ
ਆਹ ਦੇਖੋ, ਸਾਡੇ ਸਾਡੇ ਇੱਕ ਉਂਗਲੀ ਨਾਲ ਬੇ- ਇੱਕ ਇੱਕ ਉਂਗਲ ਨਾਲ ਬੇਰ ਇੱਕ ਕੁਇੰਟਲ ਵੇਟ ਚੱਕਦੇ ਇੱਕ ਉਂਗਲੀ, ਸਤਨਾਮ ਸਿੰਘ। ਇਹ ਵੀ ਸਾਨੂੰ ਦੇਖ ਭਾਈ, ਦੱਸੋ ਮਿਲਣ ਵਾਸਤੇ ਆਏ ਸਾਨੂੰ।
ਪ੍ਰਧਾਨ ਜੀ ਆ ਗਏ, ਪ੍ਰਧਾਨ ਜੀ।
ਸਾਡੇ ਪ੍ਰਧਾਨ ਜੀ।
ਸੁੱਚਾ ਸਿੰਘ ਜੀ ਆ ਗਏ।
ਸੁੱਚਾ ਸਿੰਘ
ਸੁੱਚਾ ਸਿੰਘ, ਬੇਗਮਪੁਰਾ ਫਰੰਟ ਪਾਰਟੀ।
ਸੁੱਚਾ ਸਿੰਘ।
ਸਾਡੀ ਪਾਰਟੀ ਜਿੱਤੀ ਹੋਈ ਹੈ, ਸਾਡੀ ਪਾਰਟੀ ਜਿੱਤੀ ਹੋਈ, ਮੈਨੂੰ ਪਤਾ ਹੈ।
ਐਲਾਨ ਹੋਣਾ ਬਾਕੀ ਆ, ਵੈਰੀਆਂ ਦਾ ਰੋਣਾ, ਸਾਡੀ ਜਿੱਤ ਪੱਕੀ ਆ।
ਕੋਈ ਇੱਕ ਏਦਾਂ ਬੰਦਾ ਵਾ ਜਿਹੜਾ ਬਿਗ ਬੋਸ ਛੱਡ ਸਕਦਾ ਵਾ ਲੋਕਾਂ ਵਾਸਤੇ? ਨਹੀਂ ਛੱਡ ਸਕਦਾ। ਇਹ ਬੰਦੇ ਨੇ ਬਿਗ ਬੋਸ ਦਾ ਆਫਰ ਛੱਡਿਆ ਸਿਰਫ ਲੋਕਾਂ
ਛੱਡਿਆ। ਸਲਮਾਨ ਖਾਨ ਨੂੰ ਸਲਮਾਨ ਖਾਨ ਨੂੰ ਪਾਸੇ ਕਰ।
ਹਾਂ, ਅਸੀਂ ਕਿਹਾ ਨਹੀਂ, ਬਿਗ ਬੋਸ ਹਰ ਸਾਲ ਆਏਗਾ, ਪਰ ਚੋਣਾਂ ਹਰ ਸਾਲ ਨਹੀਂ ਆਣਗੀਆਂ।
ਨੀਟੂ ਨੀਟੂ।
ਭਾਜੀ, ਸਲਮਾਨ ਖਾਨ ਦਾ ਫੋਨ ਆਇਆ ਸੀ ਮੈਨੂੰ।
ਬਿਗ ਬੋਸ ਤੋਂ।
ਹਾਂ।
ਹਾਂ, ਨੀਟੂ ਜੀ
ਅੱਛਾ, ਫਿਰ ਉਸ ਤੋਂ ਬਾਅਦ ਗੱਲ ਹੋਈ ਕਿਸੇ ਨੇ ਹੁਣ ਅਹ, ਜਦੋਂ ਲੀਡ ਤੁਹਾਡੀ ਬੜੀ ਡਾਊਨ?
ਆ ਮੈਂ ਦੇਖੋ ਹੁਣ ਦੋ ਮਿੰਟ ਰੁਕੋ, ਮੈਂ ਆ ਗਿਆ ਬਸ।
ਅ, ਅੰਦਰ ਗੇੜਾ ਮਾਰ ਕੇ ਕਿਉਂ ਅੰਦਰ?
ਜੇ ਨਹੀਂ ਹੋਗਾ ਤੇ ਚਿੱਕੜ ਦੇ ਵਿੱਚ, ਇਹ ਚਿੱਕੜ ਦੇ ਵਿੱਚ ਨੀਟੂ ਨਾ ਆਏਗਾ ਅੱਜ, ਇੱਥੇ ਨਾ ਆਊਗਾ।
ਪੱਕਾ ਹੈ ਅੱਜ
ਪੱਕਾ।
ਭਾਜੀ, ਉਹ ਨਹੀਂ ਨਹੀਂ,
ਪੱਕਾ ਐਲਾਨ ਤੇ ਜੇ ਹਰ ਗਿਆ ਤੇ ਫਿਰ ਚਿੱਕੜ ਚ ਨਹਾ ਕੇ ਜਾਏਗਾ ਨੀਟੂ।
ਹਾਰਨ ਦਾ ਪੱਕਾ।
ਜਿਹੜੀ ਮੈਂ ਤੁਸੀਂ ਤੇ ਕਹੀ ਭਾਂਡੇ ਵੇਚ ਕੇ ਮੈਂ ਚੋਣ
ਭਾਂਡੇ ਵੇਚ ਕੇ ਲੋਕਾਂ ਨੂੰ ਦਸ ਰੁਪਏ, ਪੰਜ ਪੰਜ ਰੁਪਏ, ਦੋ ਦੋ ਰੁਪਏ ਇਕੱਠੇ ਕੀਤੇ ਆ। ਸਰਦਾਰ ਸਾਹਿਬ ਟਿੰਕੂ ਸ਼ੀਸ਼ਿਆਂ ਵਾਲਿਆਂ ਨੇ ਸਾਡੀ ਬਹੁਤ ਮਦਦ ਕੀਤੀ ਆ, ਸਤਨਾਮ ਭਾਈ ਨੇ ਮਦਦ ਕੀਤੀ ਆ, ਸਾਡੇ ਸਰਦਾਰ ਸੁੱਚਾ ਸਿੰਘ ਜੀ
ਜਦੋਂ ਕਾਗਜ਼ ਭਰਨ ਆਏ ਸੀ ਨੀਟੂ ਜੀ,
ਸਿੰਘ ਜੀ ਬਿਮਾਰ ਨੇ, ਅਲਰਜੀ ਇਹਨਾਂ ਨੂੰ ਹੈ, ਤਾਂ ਵੀ ਆਏ ਨੇ।
ਬਿਮਾਰ ਆ, ਭਾਵੇਂ ਬਿਮਾਰ ਆ, ਸ਼ੂਗਰ ਆ, ਟੀਬੀ ਆ, ਸਾਰਾ ਕੁਝ ਆ, ਪਰ ਦਮਾ ਵੀ ਹੈਗਾ ਵਾ, ਸਾਰਾ ਕੁਝ ਹੈਗਾ ਵਾ।
ਗੰਦੇ ਪਾਣੀ ਨਾਲ ਨਹਾ ਨਹਾ ਕੇ ਬਿਮਾਰ ਹੋ ਗਏ।
ਜਦੋਂ ਇਹ ਪਾਪਾ ਜੀ ਨੇ ਕਹਿੰਦੇ ਕਿ ਮੈਂ ਬੀਜੇਪੀ 'ਚ ਚਲਾ ਗਿਆ ਵਾ।
ਨਹੀਂ, ਬੀਜੇਪੀ ਜਾ ਨਹੀਂ ਸਕਦੇ, ਬੀਜੇਪੀ ਸਾਡੇ ਕੋਲ ਆਊਗੀ।
ਨਹੀਂ, ਸਾਨੂੰ ਇਲੈਕਸ਼ਨਾਂ ਤੋਂ ਬਾਅਦ।
ਅੱਜ ਭਾਈ ਚਿੱਕੜ ਚ ਨਾ ਆਊਗਾ ਨੀਟੂ ਯਾਰ।